ਪੜਿਓ ਤੇਜ ਚੱਲੇ,
ਜਿਹੜੀ ਰੂਹ ਨਾਮ ਜਪਦੀ,
ਤੇਜ ਚੱਲਿਆ ਨਾ ਜਾਵੇ, ਜਿਹੜੇ ਰੂਹ ਨਾਮ ਜਪਦੀ।
ਪਿਆਰੇ ਜੀ, ਜਿਹੜੀ ਰੂਹ ਨਾਮ ਜਪ ਸਕਦੇ, ਜਿਹੜੀ ਰੂਹ ਨਾਮ ਜਪਦੀ,
ਜਿਹੜੀ ਰੂਹ ਨਾਮ ਜਪਦੀ, ਜਿਹੜੀ ਰੂਹ ਨਾਮ ਜਪਦੀ,
ਉਹਦਾ ਤੇਜ ਝੱਲਿਆ ਨਾ ਜਾਵੇ,
ਜਿਹੜੀ ਰੂਹ ਨਾਮ ਜਪਦੀ,
ਉਹਦਾ ਤੇਜ ਝੱਲਿਆ ਜਾਵੇ,
ਜਿਹੜੀ ਰੂਹ ਨਾਮ ਜਪਦੀ।
ਜਦੋਂ ਮਹਾਂਪੁਰਸ਼ ਸਾਹਮਣੇ ਆਏ ਨਾ, ਆ ਫੇਸਬੁੱਕ ਤੇ ਜਿੰਨੇ ਮਰਜ਼ੀ ਸੰਤਗਿਰੀ ਕਰੀ ਚਲੋ, ਪਰ ਚੱਲਦੀ ਨਿਤਨੇਮ ਨਾਲ ਆ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਸੰਤਾਂ ਦਾ ਘਾਟਾ ਕੋਈ ਅੱਜ ਕੱਲ੍ਹ? ਸਾਸ ਗਰਾਸ ਨ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ
ਸੋਈ ਸੰਤ।
ਆ ਪੰਕਤੀ ਨਹੀਂ ਸੁਣਾਉਂਦੇ। ਹਰ ਕੇ ਸੰਤ ਨ ਆਖੀਐ ਬੈਨਾਰਸ ਕੇ ਇਹ ਅਸੀਂ ਤੁਹਾਨੂੰ ਕਿਉਂ ਦੱਸਾਂਗੇ, ਸਾਡੇ ਤੇ ਲੱਗਦੀ ਹੈ।
ਠੱਗ।
ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਤੇ ਬਾਣੇ ਦੀ ਚੱਲੂਗੀ ਉਦੋਂ ਜਦੋਂ ਗੁਰਬਾਣੀ ਨਾਲ ਚੱਲ ਰਿਹਾ ਹੋਵੇ। ਇਹਦੇ ਨਾਲ ਤਾਂ ਸਹਿਮਤ ਹੋ ਨਾ ਬਾਪੂ ਨਾਲ? ਜਦੋਂ ਅਸੀਂ ਇਹਦੇ ਨਾਲ ਵਿਚਾਰਧਾਰਾ ਸਹਿਮਤ ਕਰ ਲਈਏ, ਜਿਹਨੇ ਇਹਨੇ ਮੰਨ ਲਈ ਤੇ ਸੰਸਾਰ ਨੇ ਉਹਦੀ ਮੰਨ ਲਈ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਹਰ ਮਨ ਤਨ ਵਸੈ ਸੋਈ ਜੈ ਜੈਕਾਰ
ਕਰੇ।
ਮਹਾਂਪੁਰਸ਼ ਆ ਗਏ। ਹੁਣ ਐ ਤੇਜ ਝੱਲਿਆ, ਸਾਹਮਣੇ ਦੇਖਿਆ ਨਾ, ਨੀਵੀਂ ਪੈ ਗਈ। ਬੰਦਾ ਇੱਕ ਐਡੀ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਰੀਆਂ ਜੂਨਾਂ ਦਾ ਪ੍ਰਧਾਨ ਬਣਾ ਕੇ ਭੇਜਿਆ, ਵੀ ਨੀਵੀਂ ਕਿਉਂ ਪਾਉਂਦਾ? ਪ੍ਰਧਾਨ ਨੀਵੀਂ ਥੋੜੀ ਪਾਉਂਦਾ। ਇਹ ਨੀਵੀਂ ਤਾਂ ਹੀ ਉਹਨਾਂ ਦੀ ਪੈਂਦੀ ਹੈ ਜਪ ਤਪ ਕੀਤਾ ਨਹੀਂ, ਸੇਵਾ ਕੀਤੀ ਨਹੀਂ, ਸਿਮਰਨ ਕੀਤਾ ਨਹੀਂ, ਤੇ ਐਵੇਂ ਸਾਧ ਬਣ ਗਿਆ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਥੋੜੀਆਂ ਗੱਲਾਂ ਔਖੀਆਂ ਨਹੀਂ ਲੱਗਦੀਆਂ।
ਤੇ ਜਦੋਂ ਨਾ ਪੌੜੀਆਂ ਉਤਰਦੀ ਆ ਰਹੀ ਹੈ, ਹੱਥ ਜੁੜ ਗਏ। ਜਿਹੜੀ ਕਮਾਈ ਵਾਲੀ ਰੂਹ ਹੁੰਦੀ ਹੈ ਨਾ, ਉਹਦੇ ਮੈਨੂੰ ਹੱਥ ਆਪਣੇ ਆਪ ਜੁੜ ਜਾਂਦੇ ਨੇ, ਜੋੜਨ ਦੀ ਲੋੜ ਨਹੀਂ ਪੈਂਦੀ। ਗੁਰੂ ਮਹਾਰਾਜ ਬਾਬੇ ਬਕਾਲੇ ਧਰਤੀ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੈਠੇ ਨੇ, ਸਮੇਂ ਨਾਲ 22 ਮੰਜੀਆਂ ਨੇ।